ਭਾਈ, ਉਹ ਨਾ ਤੇਰੀ ਮਿਹਰਬਾਨੀ, ਕੋਈ ਗੋਲੀਆਂ ਦੇ ਸਾਨੂੰ ਜਿਹੜੇ ਚੂਹੇ ਮਰ ਜਾਣ। ਚੂਹੇ ਬਹੁਤ ਤੰਗ ਕਰਦੇ ਆ।
ਭਾਈ, ਇਹ ਚੂਹੇ ਮਾਰ ਗੋਲੀਆਂ ਹੀ ਆ ਸਾਡੇ ਕੋਲ।
ਉਹ ਕੱਲ੍ਹ ਮੇਰੀ ਬੁੱਢੀ ਦਾ ਨਵਾਂ ਦੁਪੱਟਾ ਟੁੱਕ ਗਿਆ।
ਚੂਹੇ ਮਾਰ, ਚੂਹੇ ਮਾਰ ਗੋਲੀ।
ਓ ਭਾਈ, ਹੈਲੋ।
ਗੋਲੀ ਇੱਕ ਤੇ ਚੂਹੇ ਚਾਰ।
ਗੋਲੀ ਇੱਕ ਤੇ ਚੂਹੇ ਚਾਰ।
ਚਿਮਟੇ ਕਰ ਲਓ ਤਿਆਰ।
ਨਹੀਂ, ਦੱਸੋ ਹੁਣ ਕੀ ਆ? ਚਲੋ ਇੱਧਰ ਆਇਓ, ਰਸ਼ ਪੈ ਗਿਆ। ਤੇ ਕੀ ਹਿਸਾਬ ਹੁੰਦਾ, ਕਿੰਨੇ ਦੀ ਡੱਬੀ ਦਿੰਦੇ ਹੋ?
ਭਾਈ, ਇੱਕ 100 ਰੁਪਏ ਦੀ ਡੱਬੀ ਆ, ਇੱਕ 80 ਦੀ ਡੱਬੀ ਆ।
ਹੈਂ?
ਇੱਕ 100 ਰੁਪਏ ਦੀ ਆ, ਇੱਕ 80 ਦੀ ਡੱਬੀ ਆ।
ਇਹ 100 ਵਾਲੀ ਨਾਲ ਜਲਦੀ ਮਰ ਜਾਂਦਾ? ਆਹ ਤੇ ਚੂਹਿਆਂ ਦੀਆਂ ਗੋਲੀਆਂ ਤੇ ਬਾਕੀ ਤੇਰੀਆਂ ਗੋਲੀਆਂ। ਹਾਂ? ਇਹ ਕੀ ਨਾਂ ਇਹਦਾ ਜੀ?
ਇਹ ਪਾਵਰ ਰੈਟ ਕਿਲਰ ਆ ਭਾਜੀ, ਇਹ 100 ਰੁਪਏ ਦੀ ਆ।
ਇਹਦੇ ਨਾਲ ਪਾਵਰ ਆ ਜਾਂਦੀ ਆ?
ਉਹ ਪਾਵਰ ਨਹੀਂ ਭਾਜੀ, ਮਰ ਜਾਂਦੀ ਆ।
ਉਹ ਨਾ ਚੂਹਾ ਖਾ ਕੇ ਮੇਰੇ ਗਲ ਈ ਪੈ ਜਾਵੇ।
ਇਹ ਭਾਜੀ 80 ਦੀ ਗੋਲੀ, ਇਹ 80 ਦੀ ਡੱਬੀ ਆ।
ਇਹ ਕਾਹਦੇ ਨਾਲ ਦੇਣੀ? ਦੁੱਧ ਨਾਲ, ਪਾਣੀ ਨਾਲ, ਚਾਹ ਨਾਲ, ਕਿਹਦੇ ਨਾਲ ਦੇਣੀ ਚੂਹੇ ਨੂੰ?
ਯਾਰ, ਚੂਹਾ ਹਸਪਤਾਲ ਦਾਖਲ ਆ।
ਨਹੀਂ, ਕਿਸ ਨਾਲ ਦੇਣੀ ਚੂਹੇ ਨੂੰ ਗੋਲੀ?
ਉਹ ਕਿੱਦਾਂ ਦੇਣੀ ਆ ਵੀ ਜਿੱਦਾਂ ਮਾਵਾਂ ਬੱਚਿਆਂ ਨੂੰ ਦਿੰਦੇ, ਤੁਸੀਂ ਥੱਲੇ ਸੁੱਟ ਦੇਣੀਆਂ ਵਾ ਬਸ। ਇਹ ਚੂਹਾ ਭਾਈ ਸਾਡੀ ਗਰੰਟੀ ਆ, ਚੂਹਾ ਖਾ ਕੇ ਬਾਹਰ ਜਾ ਕੇ ਘਰੋਂ ਮਰੇਗਾ। ਤੁਹਾਡਾ ਤੇ ਘਰ ਵੀ ਐਡਾ ਵੱਡਾ ਨਹੀਂ ਲੱਗ ਰਿਹਾ।